ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਹਿਲਾਂ ਮੈਂ ਮੁਬਾਰਕ ਦੇਣਾ ਚਾਹੁੰਦਾ ਹਾਂ ਬੇਟੀ ਨੂੰ, ਇਸਨੇ ਸ਼ਬਦ ਪੜ੍ਹਿਆ ਔਰ ਪੂਰੀ ਮਸਤੀ ਨਾਲ ਪੜ੍ਹਿਆ, ਅੰਦਰੋਂ ਫੀਲ ਵੀ ਕੀਤਾ। ਇਹ ਨਜ਼ਾਰਾ ਹੈ। ਅਸੀਂ ਸਿਰਫ ਪੜ੍ਹਨਾ ਨਹੀਂ, ਉਹਨੂੰ ਵਿਚਾਰਨਾ ਹੈ ਕਿ ਸਾਡੇ ਸੋਹਣੇ ਸਾਹਿਬ ਨੇ ਸਾਡੇ ਤੇ ਕਿੰਨੀ ਦਇਆ ਕੀਤੀ ਹੈ। ਕੱਟ ਕਰਿਓ ਸਪੀਕਰ ਤੇ ਮੂੰਹ ਪਰਾਂ ਨੂੰ ਕਰ ਦਿਓ। ਪਿਆਰੀ ਹਰ ਸੰਗਤ ਜੀ, ਬਾਣੀ 'ਚ ਲਿਖਿਆ, ਅਸੀਂ ਉਸ ਨੂੰ ਤੱਕਿਆ ਨਾਲ ਅੱਖਣ। ਕਿਹਨੂੰ ਤੱਕਿਆ? ਪਰਮੇਸ਼ਰ ਨੂੰ। ਅਸੀਂ ਉਸ ਨੂੰ ਤੱਕਿਆ ਨਾਲ ਅੱਖਣ, ਜੋ ਅੱਖੀਆਂ ਵਾਲਿਆਂ ਨਜ਼ਰ ਕਿਸੇ ਨਾ ਆਈ ਆ। ਉਹ ਦੁਨੀਆ ਅੱਖਾਂ ਵਾਲੀ ਰਹਿ ਗਈ ਔਰ ਸਾਡੇ ਤੇ ਘਰ ਘਰ ਆ ਕੇ ਸੱਚੇ ਸ਼ਹਿਨਸ਼ਾਹ ਜੀ ਨੇ ਦਇਆ ਕਰ ਦਿੱਤੀ। ਔਰ ਸੱਚੇ ਪਿਤਾ ਜੀ ਨੇ ਉੱਥੇ ਉੱਥੇ ਹੀ ਚਰਨ ਟਿਕਾਇਆ ਜਿੱਥੇ ਜਿੱਥੇ ਕੋਈ ਲੈਣਾ ਸੀ। ਇੱਕ ਵਾਰ ਭੂਆ ਜੀ ਨੇ ਦੱਸਿਆ, ਸ਼੍ਰੀਨਗਰ ਸ਼ੰਕਰਾਚਾਰਿਆ ਮੰਦਿਰ 'ਚ ਜਦੋਂ ਸੱਚੇ ਪਿਤਾ ਜੀ ਗਏ ਤੇ ਭੂਆ ਜੀ ਦਾ ਟੋਪਸ ਉੱਥੇ ਗੁੰਮ ਗਿਆ। ਭੂਆ ਜੀ ਜਿੱਦ ਕਰਨ ਲੱਗੀਆਂ, ਪਾਪਾ ਜੀ ਮੈਨੂੰ ਉਹੀ ਟੋਪਸ ਚਾਹੀਦਾ ਹੈ। ਮਹਾਰਾਜ ਕਹਿੰਦੇ, ਪੁੱਤ ਹੋਰ ਲੈ ਦਿਆਂਗੇ ਬਾਜ਼ਾਰੋਂ। ਭੂਆ ਜੀ ਕਹਿੰਦੇ, ਨਾ, ਮੈਨੂੰ ਉਹੀ ਚਾਹੀਦਾ ਹੈ। ਔਰ ਤੁਸੀਂ ਸੰਗਤ ਸ਼ੰਕਰਾਚਾਰਿਆ ਮੰਦਿਰ ਸ਼੍ਰੀਨਗਰ ਗਏ ਵੀ ਹੋ, ਉੱਥੇ ਇੱਕੋ ਰਸਤਾ ਹੈ ਬੜਾ ਛੋਟਾ ਜਿਹਾ। ਜਦੋਂ ਜਿੱਦ ਕਰਨ ਲੱਗੇ ਤੇ ਮਹਾਰਾਜ ਕਹਿੰਦੇ, ਚਲੋ ਫਿਰ ਏਦਾਂ ਕਰਨੇ ਆ, ਆਓ ਉਧਰ ਵੇਖੀਏ। ਸੰਗਤ ਕਹਿੰਦੀ, ਪਿਤਾ ਜੀ ਉਧਰ ਤੇ ਅਸੀਂ ਗਏ ਨਹੀਂ, ਆਏ ਇਧਰੋਂ ਆ, ਚੀਜ਼ ਉੱਥੇ ਗੁਆਚਦੀ ਹੈ ਨਾ, ਜਦੋਂ ਬੰਦਾ ਆਏ ਜਿੱਧਰ ਗਏ ਨਹੀਂ ਉੱਥੇ ਲੱਭਣ ਦਾ ਕੋਈ ਮਤਲਬ ਨਹੀਂ ਨਾ। ਸੱਚੇ ਪਿਤਾ ਜੀ ਕਹਿੰਦੇ, ਫਿਰ ਵੀ ਲੱਭਣ 'ਚ ਕੀ ਹਰਜ ਹੈ, ਲੱਭ ਲਓ। ਸੰਗਤ ਹੁਕਮ ਮੰਨ ਕੇ ਜਦੋਂ ਗਈ ਅੱਗੇ, ਅੱਜ ਉੱਥੇ ਬਿਲਡਿੰਗ ਬਣਾਈ ਹੋਈ ਹੈ ਉੱਥੇ ਜਿਹੜੀ ਫੋਰਸ ਉੱਥੇ ਹੈ। ਟੋਪਸ ਜਿਹੜਾ ਉਹ ਪੱਥਰ ਦੇ ਉੱਤੇ ਪਿਆ ਸੀ। ਫਿਰ ਸੰਗਤ ਨੇ ਚਰਨ ਫੜ ਲਏ, ਸੱਚੇ ਪਿਤਾ ਜੀ ਇਹ ਕੀ ਖੇਡ ਖੇਡੀ ਜੇ? ਸੱਚੇ ਪਿਤਾ ਜੀ ਨੇ ਕਿਹਾ, ਇਸ ਪੱਥਰ ਦੀ ਮੰਗ ਸੀ, ਐ ਅਕਾਲ ਪੁਰਖ ਪਰਮਾਤਮਾ, ਜਦ ਤੂੰ ਧਰਤੀ ਤੇ ਆਵੇਂਗਾ ਕੀ ਤੂੰ ਮੇਰੇ ਉੱਪਰ ਵੀ ਚਰਨ ਟਿਕਾਵੇਂਗਾ ਤਾਂ ਕਿ ਮੇਰੇ ਕਲੇਜੇ ਵੀ ਠੰਡ ਪੈ ਜਾਏ। ਇਹ ਸੋਹਣਾ ਠੰਡ ਪਾਣ ਗਿਆ, ਤਾਰ ਨਹੀਂ ਗਿਆ।
ਸਾਡੇ ਬਜ਼ੁਰਗ ਸੁਣਾਉਂਦੇ ਨੇ, ਜਦੋਂ ਛੰਭ ਮਹਾਰਾਜ ਗਏ ਸੀ, ਸੰਗਤ ਨੰਗੇ ਪੈਰ, ਅੱਜ ਕੱਲ੍ਹ ਤੇ ਗੱਡੀਆਂ ਨੇ, ਫਿਰ ਵੀ ਕਹਿੰਦੇ ਨੇ ਲੇਟ ਹੀ ਪੁੱਜੀਏ, ਹੈਨਾ। ਨੰਗੇ ਪੈਰ ਸੰਗਤ ਮਸਤੀ ਨਾਲ ਚੱਲਦੀ ਜਾ ਰਹੀ ਹੈ। ਸੱਚੇ ਪਿਤਾ ਜੀ ਨੇ ਕਿਹਾ ਕਿ ਦੂਰ ਤੱਕ ਦੇਖੋ, ਜਿੱਥੇ ਤੱਕ ਤੁਹਾਨੂੰ ਨਜ਼ਰ ਆਉਂਦਾ ਹੈ। ਸੰਗਤ ਦੂਰ ਤੱਕ ਦੇਖਣ ਲੱਗ ਪਈ। ਮਹਾਰਾਜ ਕਿਹਾ ਅੱਜ ਤੁਹਾਡੇ ਕਾਰਨ ਮੈਂ ਇੰਨਾ ਖੁਸ਼ ਹਾਂ, ਪਸ਼ੂ ਪੰਛੀ, ਘਾਹ ਬੂਟ, ਵਿਜ਼ੀਬਲ ਇਨਵਿਜ਼ੀਬਲ ਜਿਹੜੀਆਂ ਚੀਜ਼ਾਂ ਨਜ਼ਰ ਨਹੀਂ ਵੀ ਆਉਂਦੀਆਂ, ਛੋਟੇ ਤੋਂ ਛੋਟਾ ਕੀਟਾਣੂ, ਸਾਰੇ ਤਾਰੇ। ਇਹ ਨਹੀਂ ਕਿਹਾ ਕਿ ਮੇਰੇ ਉੱਪਰ ਵੀ ਕੋਈ ਰੱਬ ਹੈ, ਮੈਂ ਉਹਨੂੰ ਬੇਨਤੀ ਕਰਾਂਗਾ ਇਹਨਾਂ ਨੂੰ ਪਾਰ ਲਾ ਦਿਓ, ਕਿਉਂਕਿ ਤੇਈ ਅਵਤਾਰ, ਦਸ ਗੁਰੂ ਔਰ ਤਿੰਨ ਪੈਗੰਬਰਾਂ ਦੇ ਬਾਅਦ 'ਚ ਉਹਨਾਂ ਦੀ ਮੰਗ ਤੇ ਬੇਨਤੀ ਦੇ ਅਨੁਸਾਰ ਇਹ ਸ਼ਹਿਨਸ਼ਾਹ ਜੀ ਧਰਤੀ ਪਰ ਆ ਗਏ। ਪਹਿਲੀ ਵਾਰ, ਪਹਿਲੀ ਵਾਰ ਉਹ ਨਿਰਗੁਣ ਜਿਹਦਾ ਕੋਈ ਰੰਗ ਰੂਪ ਰੇਖ ਹੈ ਹੀ ਨਹੀਂ ਸੀ, ਉਹ ਧਰਤੀ ਤੇ ਆਇਆ। ਔਰ ਪਿਆਰੇ ਹਰ ਸੰਗਤੇ, ਰਾਵੀ ਦਾ ਵੀ ਰੱਬ ਕਲੀਅਰ ਹੋ ਗਿਆ, ਹੈਨਾ। ਜਿਹੜੇ ਮੇਰੇ ਸੋਹਣੇ ਵੀਰ ਨੇ ਬਾਣੀ ਪੜ੍ਹੀ ਹੈ, ਦਰਬਾਰ ਦਾ ਦਰਵਾਜ਼ਾ, ਉਹਦਾ ਵੀ ਰੱਬ ਕਲੀਅਰ ਹੋ ਗਿਆ। ਪਰ ਸਾਡਾ ਕਦੋਂ ਹੋਣਾ ਹੈ? ਇਹਨਾਂ ਦੇ ਰੱਬ ਕਲੀਅਰ ਕਰਦੇ ਕਰਦੇ ਕੁਛ ਚੱਲ ਗਏ ਤੇ ਕੁਛ ਨੇ ਤੁਰ ਜਾਣਾ ਹੈ। ਪਰ ਇਹ ਯਾਰਾਂ ਦਾ ਯਾਰ ਜੇ ਦਿਲ 'ਚ ਚਾਹਿਆ ਤੇ ਨੌ ਸੌ ਚੁਰਾਨਵੇਂ ਚੌਕੜੀ ਚੌਕ ਬਾਅਦ ਹੀ ਆਣਾ ਜੇ। ਚਾਰ ਅਰਬ ਉਨੱਤੀ ਕਰੋੜ ਚਾਲੀ ਲੱਖ ਤੇ ਅੱਸੀ ਹਜ਼ਾਰ ਸਾਲ। ਉਹ ਦੁੱਖ ਦਾ ਤੇ ਇੱਕ ਮਿੰਟ ਕੱਢਣਾ ਔਖਾ ਹੋ ਜਾਂਦਾ ਹੈ, ਇੰਨੇ ਸਾਲ ਕਿੱਦਾਂ ਕੱਟਾਂਗੇ? ਉਹ ਲੋਕ ਲੱਗਿਆ ਦੁਨੀਆਦਾਰੀ ਛੱਡ ਕੇ ਇਹਦੇ ਚਰਨਾਂ 'ਚ ਆ ਜਾਓ। ਬਾਣੀ ਹੈ ਰਾਵੀ ਦੀ, ਤੁਸੀਂ ਆਪੇ ਦੇਖੀ ਜਾਇਓ, ਇੰਨੀ ਸੌਖੀ ਬਾਣੀ ਹੈ। ਅਸੀਂ ਬਾਹਮਣ ਵੀ ਰਹੇ ਹਾਂ, ਮੰਤਰ ਵੀ ਬੜੇ ਪੜ੍ਹਦੇ ਰਹੇ ਹਾਂ, ਆਣੀ ਸਾਣੀ ਦੇਵਸਥਾਨੀ, ਪਰ ਸਮਝਣਾ ਔਖਾ ਸੀ। ਇਹ ਸੋਹਣੇ ਨੇ ਇੰਨੀ ਸੋਹਣੀ ਬਾਣੀ ਦਿੱਤੀ, ਇਹ ਸਮਝ ਤਾਂ ਹੀ ਆਏਗੀ ਜੇ ਇਹਨੂੰ ਆਪਣਾ ਰੱਬ ਸਮਝੋਗੇ। ਜੇ ਬਾਣੀ ਪੜ੍ਹ ਕੇ ਇਹਨੂੰ ਹੀ ਕਲੀਅਰ ਕਰਨ ਲੱਗ ਪਏ, ਸਟੂਡੈਂਟ ਕਦੇ ਟੀਚਰ ਦੀ ਕਾਪੀ ਨਹੀਂ ਚੈੱਕ ਕਰ ਸਕਦਾ। ਤੇ ਅਸੀਂ ਸਟੂਡੈਂਟ ਹਾਂ, ਕੋਸ਼ਿਸ਼ ਕਰੀਏ ਉਹਦਾ ਹੁਕਮ ਮੰਨ ਲਈਏ। ਰੱਬ ਦਾ ਹੁਕਮ ਮੰਨਣਾ ਸਭ ਤੋਂ ਵੱਡੀ ਫਕੀਰੀ। ਬਾਣੀ ਸੁਣਦੇ ਹੋ ਨਾ? ਰਾਵੀ ਕਹੇ ਮੈਂ ਪ੍ਰਭ ਦਾ ਦਰਸ਼ਨ ਕੀਤਾ, ਨਿਰਗੁਣ ਦਾ ਨਹੀਂ ਕੀਤਾ, ਸ਼ਬਦ ਦਾ ਨਹੀਂ ਕੀਤਾ, ਜੋਤ ਨਹੀਂ ਲੱਭੀ, ਪ੍ਰਭ ਦਾ ਦਰਸ਼ਨ ਕੀਤਾ। ਉਹ ਕਿਹੜਾ ਪ੍ਰਭ? ਕਰਮ ਕਾਂਡ ਦਾ ਡੇਰਾ ਢਾਈਆ, ਜਿਹਨੇ ਕਰਮਾਂ ਕਾਂਡ ਦੇ ਡੇਰੇ ਢਾਤੇ। ਸੱਜਣ ਮਿਲਿਆ ਇੱਕੋ ਮੀਤਾ, ਜਿਹਨੂੰ ਗੋਡ is one ਕਹਿੰਦੇ ਆ, ਮਿੱਤਰ ਪਿਆਰਾ ਸੋਭਾ ਪਾਈਆ। ਹੁਣ ਪੰਜਾਬੀ 'ਚ ਸੋਭਾ ਪਾਣਾ ਕਿੱਦਾਂ ਕਹਿੰਦੇ ਨੇ? ਜਿੱਦਾਂ ਸੱਚੇ ਪਿਤਾ ਜੀ ਸਿੰਘਾਸਨ ਤੇ ਬਿਰਾਜਮਾਨ ਸੋਭਾ ਪਾ ਰਹੇ ਨੇ। ਸੱਜਣ ਮਿਲਿਆ ਇੱਕੋ ਮੀਤਾ, ਮਿੱਤਰ ਪਿਆਰਾ ਸੋਭਾ ਪਾਈਆ। ਨਿਸ਼ਾਨੀ ਵੀ ਦੱਸ ਦਿੱਤੀ, ਸੁਣ ਲਓ ਕੰਨ ਖੋਲ ਕੇ। ਉਹ ਜਿਸ ਦੇ ਛੱਤਰ ਝੁੱਲੇ ਸੀਸਾ, ਇਹ ਜਗਦੀਸ਼ ਉਹ ਨਹੀਂ ਅਜੇ ਤੱਕ ਉਹ ਕਰਦੇ ਰਹੇ। ਇਹ ਜਗਦੀਸ਼ ਨੂਰ ਇਲਾਹੀਆ, ਝਗੜਾ ਮਿਟਾਵੇ ਉੱਚਾ ਨੀਚਾ, ਰਾਓ ਰੰਗਣਾ ਆਪਣਾ ਰੰਗ ਰੰਗਾਈਆ। ਸੌਰੀ, ਮੈਂ ਟਾਈਮ ਜ਼ਿਆਦਾ ਲੈ ਲਿਆ, ਮੈਂ ਕਵਿਤਾ ਪੜ੍ਹਨੀ ਸੀ, ਲੇਕਿਨ ਮੈਨੂੰ ਸੱਚੇ ਸ਼ਹਿਨਸ਼ਾਹ ਜੀ ਦਾ ਵਚਨ ਚੇਤੇ ਆ ਗਿਆ। ਸ਼ਹਿਨਸ਼ਾਹ ਮੈਂ ਸਾਹਾਂ 'ਚ ਆਬਾਦ ਤੈਨੂੰ ਕੀਤਾ ਏ, ਉਹ ਸਭਨਾਂ ਤੋਂ ਵੱਧ ਪਿਤਾ ਜੀ ਪਿਆਰ ਤੈਨੂੰ ਕੀਤਾ ਏ। ਸ਼ਹਿਨਸ਼ਾਹ ਮੈਂ ਸਾਹਾਂ 'ਚ ਆਬਾਦ ਤੈਨੂੰ ਕੀਤਾ ਏ, ਉਹ ਸਭਨਾਂ ਤੋਂ ਵੱਧ ਪਿਤਾ ਜੀ ਪਿਆਰ ਤੈਨੂੰ ਕੀਤਾ ਏ। ਰੱਬ ਕਦੇ ਧਰਤੀ ਤੋਂ ਜਾਂਦਾ ਨਹੀਂ, ਸਾਡੇ ਅੰਦਰ ਵਸਿਆ, ਲੇਕਿਨ ਉਹ ਨਜ਼ਾਰੇ ਨਹੀਂ ਲੱਭ ਰਹੇ ਜਦੋਂ ਸੋਹਣਾ ਨਾਲ ਨਾਲ ਹੁੰਦਾ ਸੀ, ਸੰਗਤ ਨਾਲ ਚੱਲਦੀ ਸੀ। ਉਹ ਸੱਚ ਖੰਡ ਤੁਰ ਗਏ ਓ ਦਿਲਾਂ ਦੇ ਆ ਮੋਹਣਿਆ, ਉਹ ਤੇਰੇ ਨਾਲ ਸ਼ਿਕਵਾ ਕੀ ਕਰਾਂ ਮੇਰੇ ਸੋਹਣਿਆ। ਉਹ ਤੇਰੀਆਂ ਹੀ ਖੁਆਇਸ਼ਾਂ ਨੇ ਆਬਾਦ ਸਾਨੂੰ ਕੀਤਾ ਏ, ਸਭਨਾਂ ਤੋਂ ਵੱਧ ਪਿਤਾ ਜੀ ਉਹ ਪਿਆਰ ਤੈਨੂੰ ਕੀਤਾ ਏ। ਉਹ ਦਿਲ ਤੈਨੂੰ ਦਿੱਤਾ ਮੈਂ ਸੁਦਾਈ ਹੋ ਗਈ ਸੋਹਣਿਆ, ਸੱਚਖੰਡ ਤੁਰ ਗਿਓ ਕਿਉਂ ਜੁਦਾਈ ਕੀਤੀ ਸੋਹਣਿਆ। ਉਹ ਦਿਲ ਤੈਨੂੰ ਦਿੱਤਾ ਮੈਂ ਸੁਦਾਈ ਹੋ ਗਈ ਸੋਹਣਿਆ, ਉਹ ਸੱਚਖੰਡ ਤੁਰ ਗਿਓ ਕਿਉਂ ਜੁਦਾਈ ਕੀਤੀ ਸੋਹਣਿਆ। ਉਹ ਸਜਦਾ ਵੀ ਮੈਂ ਪਹਿਲੀ ਵਾਰ ਤੈਨੂੰ ਕੀਤਾ ਏ, ਸਭਨਾਂ ਤੋਂ ਵੱਧ ਪਿਤਾ ਜੀ ਪਿਆਰ ਤੈਨੂੰ ਕੀਤਾ ਏ। ਕਿਉਂਕਿ ਉਹ ਆਇਆ ਪਹਿਲੀ ਵਾਰ ਤੇ ਪਹਿਲੀ ਵਾਰੀ ਸਜਦਾ ਹੋਇਆ। ਉਹ ਅੱਖਾਂ ਵਿੱਚ ਅੱਥਰੂ ਤੇ ਖੁੱਲੇ ਰਹਿੰਦੇ ਵਾਲ ਨੇ, ਉਹ ਮੇਰੇ ਨਾਲ ਸੰਗਤਾਂ ਏ ਕਰਨ ਸਵਾਲ ਨੇ। ਉਹ ਪੁੱਛਦੀਆਂ ਕਿੰਨੇ ਹੈ ਆਬਾਦ ਤੈਨੂੰ ਕੀਤਾ ਏ, ਸਭਨਾਂ ਤੋਂ ਵੱਧ ਪਿਤਾ ਜੀ ਪਿਆਰ ਤੈਨੂੰ ਕੀਤਾ ਏ। ਔਰ ਦੁਨੀਆ ਧੋਖਾ ਦੇ ਜਾਏਗੀ, ਗਰੁੱਪ ਬਣਾਉਣ ਵਾਲੇ ਧੋਖਾ ਦੇ ਜਾਣਗੇ, ਲੇਕਿਨ ਇਸ ਸੋਹਣੇ ਨੇ ਨਾ ਧੋਖਾ ਦਿੱਤਾ ਤੇ ਨਾ ਦੇਵੇਗਾ।
ਉਹ ਤੇਰੇ ਹੀ ਪਿਆਰ ਪਿੱਛੇ ਸਭ ਕੁਝ ਹਾਰ ਕੇ, ਤੇਰੇ ਚਰਨਾਂ ਦੇ ਉੱਤੇ ਸਾਰੇ ਫੁੱਲ ਵਾਰ ਕੇ, ਉਹ ਦੁੱਖਾਂ ਦੀਆਂ ਸੂਲਾਂ ਤੋਂ ਆਜ਼ਾਦ ਮੈਨੂੰ ਕੀਤਾ ਏ। ਸਭਨਾਂ ਤੋਂ ਵੱਧ ਪਿਤਾ ਜੀ ਪਿਆਰ ਤੈਨੂੰ ਕੀਤਾ ਏ। ਉਹ ਤੇਰਾ ਥਾਂ ਥਾਂ ਡੰਕਾ ਮੈਂ ਵਜਾਉਂਦੀ ਰਹੀ। ਅੱਜ ਵੀ ਜਿਹੜੀ ਸਵਾਰੀ ਮਿਲਦੀ ਹੈ, ਜੋ ਵੀ ਨਵਾਂ ਮਿਲਦਾ ਹੈ, ਆਪਣੇ ਗਲੀ ਮੁਹੱਲੇ 'ਚ ਵੀ ਸਾਰੇ ਜੈਕਾਰਾ ਲਾਉਂਦੇ ਨੇ। ਉਹ ਦੱਸ ਦਿਓ ਕਦੋਂ ਦੱਸਣਾ ਜੇ, ਤੁਹਾਨੂੰ ਤਾਂ ਰੱਬ ਨੇ ਪਾਰ ਲਾ ਹੀ ਦਿੱਤਾ, ਕੋਈ ਸ਼ੱਕ ਨਹੀਂ, ਪਰ ਸਾਡਾ ਫਰਜ਼ ਬਣਦਾ ਉਹਦਾ ਡੰਕਾ ਵਜਾਣਾ। ਉਹ ਤੇਰਾ ਥਾਂ ਥਾਂ ਡੰਕਾ ਮੈਂ ਵਜਾਉਂਦੀ ਰਹੀ, ਉਹ ਰੱਬ ਧਰਤੀ ਤੇ ਆਇਆ ਸਭ ਨੂੰ ਸੁਣਾਉਂਦੀ ਨਹੀਂ। ਉਹ ਕਰਮਾਂ ਦੀ ਮਾਰੀ ਸੀ ਆਬਾਦ ਮੈਨੂੰ ਕੀਤਾ ਏ, ਸਭਨਾਂ ਤੋਂ ਵੱਧ ਪਿਤਾ ਜੀ ਪਿਆਰ ਤੈਨੂੰ ਕੀਤਾ ਏ। ਓਏ ਬਾਦਲ ਜੰਮੂ ਵਾਲਾ ਅਰਜ਼ ਗੁਜ਼ਾਰਦਾ, ਉਹ ਸਭ ਜੱਗ ਛੱਡ ਕੇ ਉਹ ਭੁੱਖਾ ਤੇਰੇ ਪਿਆਰ ਦਾ। ਏਦਾਂ ਇਹਦਾ ਪਿਆਰ ਲੈ ਲਓ, ਲੈਣਾ ਬਾਣੀ ਦੀਆਂ ਚੇਤੇ ਆਈਆਂ। ਜੇ ਮਾਂ ਪਿਓ ਜਾਣ ਛੱਡ, ਓਏ ਨਾਨਕੇ ਦਾਦਕੇ ਜਾਣ ਤਜਾਈਆ, ਪਰ ਪ੍ਰਭ ਦੇ ਚਰਨ ਛੱਡਿਓ ਨਾ, ਇਹ ਮਾਲਕ ਤੁਰ ਦਰਗਾਹੀਆ। ਓ ਬਾਦਲ ਜੰਮੂ ਵਾਲਾ ਅਰਜ਼ ਗੁਜ਼ਾਰਦਾ, ਉਹ ਸਭ ਜੱਗ ਛੱਡ ਕੇ ਉਹ ਭੁੱਖਾ ਤੇਰੇ ਪਿਆਰ ਦਾ। ਉਹ ਤਾਈਓ ਸੰਗਤਾਂ ਨੇ ਪਿਆਰ ਤੈਨੂੰ ਕੀਤਾ ਏ, ਸਭਨਾਂ ਤੋਂ ਵੱਧ ਪਿਤਾ ਜੀ ਪਿਆਰ ਤੈਨੂੰ ਕੀਤਾ ਏ। ਸ਼ਹਿਨਸ਼ਾਹ ਮੈਂ ਸਾਜ ਆਬਾਦ ਤੈਨੂੰ ਕੀਤਾ ਏ, ਸਭ ਤੋਂ ਵੱਧ ਪਿਤਾ ਜੀ ਪਿਆਰ ਤੈਨੂੰ ਕੀਤਾ ਏ। ਸਭਨਾਂ ਤੋਂ ਵੱਧ ਸੋਹਣਿਆ ਪਿਆਰ ਤੈਨੂੰ ਕੀਤਾ ਏ। ਪਿਆਰੀ ਹਰ ਸੰਗਤ ਜੀ, ਕੋਈ ਗਲਤੀ ਹੋਈ ਹੈ ਮਾਫ ਕਰਨਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।